ਸੱਜਣੋ, ਹੁਣ ਤੁਸੀਂ ਕਹੋਗੇ ਤਾਂ ਸਹੀ ਵੀ ਯਾਰ ਇਹਨਾਂ ਦੀ ਬਾਹਲੀ ਤਾਰੀਫ ਜਿਹੀ ਕਰੀ ਜਾਂਦੇ ਰਹਿੰਦੇ ਹੋ ਤੁਸੀਂ। ਰੌਲਾ ਇਹ ਆ ਵੀ ਤਾਰੀਫ ਕਰੀਏ ਕਿਉਂ ਨਾ ਤੇ ਰੌਲਾ ਕਿਉਂ ਨਾ ਪਾਈਏ, ਕਿਉਂਕਿ ਇਹਨਾਂ ਦੀ ਹਰੇਕ ਚੀਜ਼ ਹੀ ਬਾਕਮਾਲ ਹੈਗੀ ਆ। ਇਹਨਾਂ ਦੀ ਮਤਲਬ ਜਿਹੜੀ ਹਰਮੇਲ ਹੋਰੇ ਚੀਜ਼ ਤਿਆਰ ਕਰਦੇ ਨਾ, ਜੋ ਸਾਡਾ ਘਰ ਦਾ ਟੇਸਟ ਹੁੰਦਾ, ਤੁਹਾਡੇ ਆਪਦੇ ਘਰ ਦਾ ਟੇਸਟ ਸਮਝ ਲਓ ਵੀ ਉਹੀ ਤੁਹਾਨੂੰ ਦੇਣਗੇ। ਹੁਣ ਆਹ ਹਰਮੇਲ ਚੂਰੀ ਤਿਆਰ ਕਰ ਰਿਹਾ ਹੈਗਾ। ਕਿਸੇ ਟਾਈਮ, ਇੱਕ ਟਾਈਮ ਹੁੰਦਾ ਸੀ ਹਰਮੇਲ ਆਪਦੇ ਪੈਰਾਂ ਤੇ ਮਿੱਟੀ ਨਹੀਂ ਪੈਣ ਦਿੰਦਾ ਸੀ ਬੂਟਾਂ ਦੇ ਉੱਤੇ, ਤੇ ਅੱਜ ਦੇਖੋ ਕਿੰਨੇ ਸ਼ੌਂਕ ਨਾਲ ਕੰਮ ਕਰ ਰਿਹਾ। ਸ਼ੱਕਰ ਤਾਂ ਪਾਈ ਪਾਈ ਆ, ਰੋਟੀ ਵੀ ਪਹਿਲਾਂ ਸਪੈਸ਼ਲ ਮੋਟੀ ਬਣਾਈ ਜਾਂਦੀ ਹੈ ਇਸ ਦੀ। ਐਂ ਨਹੀਂ ਵੀ ਦੂਜੇ ਜਿਹੜੇ ਫੁਲਕੇ ਜਿਹੇ ਬਣਾ ਕੇ ਕਰਕੇ ਤੇ ਉਹਦੇ ਨਾਲ ਬਣ ਜੂ ਚੂਰੀ। ਤੇ ਘਿਓ ਦੇਖੋ ਤੁਸੀਂ ਕਿੰਨਾ ਪਾ ਰਿਹਾ ਹੈਗਾ। ਫਿਰ ਪੂਰੀ ਰੀਝ ਨਾਲ ਇਸ ਨੂੰ ਐਨ ਬਣਾਊਗਾ, ਜਮਾਂ ਇਸ ਨੂੰ ਮਤਲਬ ਪੂਰੀ ਮੈਸ਼ ਕਰ ਦੂਗਾ। ਦੇਖੋ ਤੁਸੀਂ, ਹੁਣ ਪਹਿਲਾਂ ਇੱਕ ਹੱਥ ਨਾਲ ਕਰੂਗਾ, ਫਿਰ ਦੂਜੇ ਹੱਥ ਨਾਲ ਵੀ। ਵੀ ਜਿਵੇਂ ਆਪਣੀਆਂ ਘਰਾਂ 'ਚ ਬੀਬੀਆਂ ਆਟਾ ਗੁੰਨ੍ਹਦੀਆਂ ਨਾ, ਚੂਰੀ ਵੀ ਉਵੇਂ ਹੀ ਸਮਝ ਲਓ ਵੀ ਗੁੰਨ੍ਹਣੀ ਪੈਂਦੀ ਹੈ ਪੂਰੀ। ਅੱਛਾ, ਦੂਜੀ ਗੱਲ ਆ ਵੀ ਗਰਮ ਗਰਮ ਰੋਟੀ ਦੀ ਬਣਾਉਣੀ ਪੈਂਦੀ ਇਹ। ਇੱਕ ਵਾਰ ਤਾਂ ਹੱਥ ਵੀ ਮੱਚ ਜਾਂਦੇ ਨੇ ਜੋ ਗਰਮ ਗਰਮ ਉਤਰਦੀ ਉਤਰਦੀ ਰੋਟੀ ਬਣਾਉਂਦੇ ਆ। ਦੇਖੋ ਤੁਸੀਂ ਕਿੰਨੀ ਪ੍ਰੀਤ ਲਾ ਕੇ, ਕਿੰਨੇ ਸ਼ੌਂਕ ਨਾਲ। ਇਹ ਉਹੀ ਮੁੰਡਾ ਜਿਹੜਾ ਕਿਸੇ ਟਾਈਮ ਤਾਂ ਗੱਡੀ ਤੋਂ ਪੈਰ ਨਹੀਂ ਲਾਹੁੰਦਾ ਸੀ ਥੱਲੇ ਤੇ ਬੂਟਾਂ ਤੇ ਮਿੱਟੀ ਨਹੀਂ ਪੈਣ ਦਿੰਦਾ ਸੀਗਾ, ਪੂਰੇ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਰਹਿੰਦਾ ਹੁੰਦਾ ਸੀ। ਤੇ ਅੱਜ ਦੇਖੋ ਜਦੋਂ ਇਹ ਕੰਮ ਦੇ ਵਿੱਚ ਵੜ ਗਿਆ ਗਾ ਤੇ ਕਿਵੇਂ ਮਸਤ ਹੋ ਕੇ ਕੰਮ ਕਰ ਰਿਹਾ। ਤੇ ਗੱਲ ਹੈਗੀ ਆ ਵੀ ਇਹਨਾਂ ਦੀ ਮਿੱਤਰੋ ਹਰੇਕ ਚੀਜ਼ ਦਾ ਹੀ ਟੇਸਟ ਨਾ ਬਾਕਮਾਲ ਆ। ਸਭ ਤੋਂ ਵੱਧ ਆਪਾਂ ਨੂੰ ਸਵਾਦ ਲੱਗਦੀ ਹੈ ਇਹਨਾਂ ਦੀ ਬਣਾਈ ਹੋਈ ਦਾਲ, ਕਿਉਂਕਿ ਆਪਾਂ ਥੋੜ੍ਹਾ ਜਿਹਾ ਨੌਨ ਵੈਜ ਤੋਂ ਪਰਹੇਜ਼ ਕਰਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜੀ ਇਹ ਚੂਰੀ ਬਣਾਉਂਦੇ ਨੇ, ਸਾਰੇ ਹੀ ਬਣਾਉਂਦੇ ਨੇ ਐਂ। ਆਹ ਦੇਖੋ ਤੁਸੀਂ ਕਿੰਨੀ, ਮਤਲਬ ਜਿਹੜਾ ਘਿਓ ਪਾਇਆ ਸੀ ਦਿਖਦਾ ਕਿਸੇ ਪਾਸੇ, ਵਿੱਚ ਰਚਾ ਤਾ ਜਮਾਂ ਐਨ। ਤੇ ਖੀਰ ਉਦੋਂ ਸਿਰੇ ਦੀ ਹੁੰਦੀ ਹੈ ਇਹਨਾਂ ਦੀ। ਅੱਜ ਫਿਰ ਆਪਾਂ ਤਾਂ ਦੋਨੇ ਚੀਜ਼ਾਂ ਹੀ ਖਾਧੀਆਂ ਨੇ, ਪਹਿਲਾਂ ਦਾਲ ਖਾਧੀ ਆ, ਹੁਣ ਚੂਰੀ ਤੇ ਖੀਰ ਖਾਧੀ ਆ। ਤੇ ਕਮਲ ਨੇ ਵੀ ਖਾਧੀ। ਕਮਲ ਨੇ ਇਕੱਲੀ ਚੂਰੀ ਖਾਧੀ ਤੇ ਮੈਂ ਤਾਂ ਖੀਰ ਦੇ ਉੱਤੇ ਤੇ ਨਾਲ ਚੂਰੀ ਰੱਜ ਕੇ ਖਾਧੀ। ਭਾਈ ਆਪਾਂ ਤਾਂ ਸਿੱਧੀ ਜਿਹੀ ਗੱਲ ਦੱਸੀਏ, ਕੋਈ ਸ਼ੂਗਰ ਸ਼ਾਗਰ ਹੈ ਨਹੀਂ ਆਪਾਂ ਨੂੰ, ਤੇ ਖੁੱਲ੍ਹ ਕੇ ਖਾਈਦਾ ਗਾ। ਆਨੰਦ ਆ ਗਿਆ। ਇੱਕ ਵਾਰ ਤੁਸੀਂ ਵੀ ਇੱਥੇ ਆ ਕੇ ਇਹ ਸਾਰੀਆਂ ਚੀਜ਼ਾਂ ਇੱਕ ਵਾਰ ਟਰਾਈ ਕਰੋ, ਫਿਰ ਤੁਸੀਂ, ਜੇ ਤੁਸੀਂ ਨਾ ਖੁਸ਼ ਹੋਏ ਨਾ, ਤੇ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ। ਸੋ ਮਿੱਤਰੋ, ਆਪਣੇ ਭਰਾ ਨੂੰ ਇਸ ਨੂੰ ਇਹਦੀ ਮਤਲਬ ਕਾਮਯਾਬ ਹੁੰਦੇ ਦੇਖ ਕੇ ਆਪਾਂ ਨੂੰ ਤਾਂ ਖੁਸ਼ੀ ਹੁੰਦੀ ਆ। ਤੇ ਦੂਜੀ ਗੱਲ ਆ ਵੀ ਜਿੱਦਣ ਇਹਨਾਂ ਨੇ ਸ਼ੁਰੂ ਕੀਤਾ ਸੀ ਕੰਮ, ਉਸੇ ਦਿਨ ਦੇ ਟੇਸਟ ਬਰਕਰਾਰ ਨੇ ਉਵੇਂ ਦੇ ਉਵੇਂ ਹੀ। ਤੇ ਇਸ ਨੂੰ ਟਿਕਾ ਕੇ ਸ਼ੇਅਰ ਕਰ ਦਿਓ।